ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਤਕਾਰਯੋਗ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਪੱਖ ਵਿੱਚ ਮਹਾਨ ਸਹਿਯਤ ਟੁੱਟੀ ਗੰਡਾਉਣ ਵਾਲੇ ਭਾਈ ਮਹਾਂ ਸਿੰਘ ਜੀ ਦੇ ਦੀਵਾਨ ਸਥਾਨ ਦੀਵਾਨ ਹਾਲ ਸ੍ਰੀ ਮੁਖਸਰ ਸਾਹਿਬ ਤੋਂ ਕੁਝ ਵਕਤਿਆਂ ਨੂੰ ਸੁਣਿਆ ਗਿਆ ਜੋ ਆਪਜੀ ਦੇ ਸ੍ਰੀ ਮਾਨ ਸਿੰਘ ਸਾਹਿਬ ਜੀ ਪੱਖ ਵਿੱਚ ਬੋਲਣ ਵਾਸਤੇ ਬੁਲਾ ਰਹੇ ਆਏ ਸਨ ਉਹ ਬਾਰ-ਬਾਰ ਇਹ ਗੱਲ ਕਹਿ ਰਹੇ ਸਨ ਆਖੀ ਜਾ ਰਹੀ ਸੀ ਕਿ ਉਸ ਦਿਨ ਸੁਖਵੀਰ ਸਿੰਘ ਨੂੰ ਗੋਲੀ ਵੱਜ ਹੀ ਜਾਣੀ ਚਾਹੀਦੀ ਸੀ ਮੈਂ ਬੇਨਤੀ ਕਰਕੇ ਆਪ ਜੀ ਨੂੰ ਪੁੱਛਣਾ ਚਾਹੁੰਦਾ ਹਾਂ ਕਿ ਕਿਰਪਾ ਕਰਕੇ ਦੱਸੋ ਵੀ ਸਾਡੀ ਅਰਦਾਸ ਦੀ ਸਮਾਪਨਤਾ ਇਹਨਾਂ ਪਵਨ ਸਿਧਾਂਤਾਂ ਮੁਤਾਬਕ ਹੁੰਦੀ ਹੈ ਕਿ ਨਾਨਕ ਨਾਮ ਛੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਤੋ ਕੀ ਇਹ ਹੁਣ ਸਿਧਾਂਤ ਬਦਲੇ ਜਾ ਰਹੇ ਨੇ ਜੋ ਬਾਰ-ਬਾਰ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਸੁਖਵੀਰ ਸਿੰਘ ਬਾਦਲ ਨੂੰ ਗੋਲੀ ਵਾਜ ਜਾਣੀ ਚਾਹੀਦੀ ਸੀ ਜਾਂ ਕਿ ਤੁਸੀਂ ਆਪਣੇ ਸਮਰਥਕਾਂ ਕੋਲੋਂ ਲੋਕਾਂ ਨੂੰ ਪ੍ਰੇਰੋਕ ਕਰ ਰਹੇ ਹੋ ਕਿ ਜਿੱਥੇ ਵੀ ਸੁਖਵੀਰ ਸਿੰਘ ਟੱਕਰ ਜਾਏ ਉਹਨੂੰ ਗੋਲੀ ਮਾਰ ਦਿਓ ਵੈਰੂ ਨਾ ਕਰੇ ਅਗਰ ਐਸਾ ਹੋਇਆ ਤਾਂ ਇਸ ਦੀ ਜ਼ਿੰਮੇਵਾਰੀ ਕੌਣ ਲਵੇਗਾ ਕੌਣ ਜ਼ਿੰਮੇਵਾਰ ਹੋਏਗਾ ਜਿਹੜਾ ਤੁਸੀਂ ਇਕੱਠ ਕੀਤਾ ਹੈ ਜਾਂ ਜਿਹੜੇ ਤੁਹਾਡੇ ਪ੍ਰਸ਼ੰਸਕ ਨੇ ਇਹ ਜ਼ਿੰਮੇਵਾਰ ਹੋਣਗੇ ਇਹ ਉਸ ਤੋਂ ਉਸ ਦੀ ਜ਼ਿੰਮੇਵਾਰੀ ਲੈਣਗੇ ਇਆ ਇਸ ਤਰ੍ਹਾਂ ਪ੍ਰੋਵੋਕ ਕਰਨਾ ਕਿ ਕਿਸੇ ਵੀ ਗੁਰਮਤ ਦੇ ਸਿਧਾਂਤ ਮੁਤਾਬਕ ਨੁਕਤੇ ਮੁਤਾਬਕ ਉਚਿਤ ਹੈ ਆਪ ਕਿਰਪਾ ਕਰਕੇ ਦੱਸੋ ਦੂਸਰੀ ਬੇਨਤੀ ਆਪ ਜੀ ਨੂੰ ਕਰਨਾ ਚਾਹੁੰਦਾ ਕਿ ਜਿਹੜੀ ਵਿਰਸਾ ਸਿੰਘ ਬਿਲਟੋਹੇ ਦੁਆਰਾ ਤੁਹਾਡੇ ਨਾਲ ਗੱਲਬਾਤ ਹੋ ਰਹੀ ਹੈ ਜਿਹਦੇ ਵਿੱਚ ਤੁਹਾਨੂੰ ਪੁੱਛਿਆ ਜਾ ਰਿਹਾ ਵੀ ਤੁਸੀਂ ਪਤਿਤ ਦੇ ਅਰਦਾਸ ਕਰਨ ਲਈ ਕਿਉਂ ਗਏ ਤੇ ਤੁਸੀਂ ਕਹਿ ਰਹੇ ਹੋ ਵੀ ਕਿਹੜੇ ਹਾਲਾਤ ਸਨ ਕੀ ਮਜਬੂਰੀ ਹੈ ਜਿਸ ਕਰਕੇ ਮੈਂ ਅਰਦਾਸ ਕੀਤੀ ਹੈ ਤਾਂ ਕੀ ਆਪ ਗੁਰੂ ਪੰਥ ਨੂੰ ਦੱਸੋਗੇ ਕਿ ਤੁਹਾਨੂੰ ਕੌਣ ਮਜਬੂਰ ਕਰ ਰਿਹਾ ਸੀ ਇੱਕ ਪਤਿਤ ਸਿੱਖ ਦੀ ਅਰਦਾਸ ਕਰਨ ਵਾਸਤੇ ਤੁਸੀਂ ਕਾਹਦੇ ਲਗੇ ਤੁਸੀਂ ਹੋਰ ਕਿਸੇ ਨੂੰ ਕਹਿ ਦਿੰਦੇ ਉਹ ਕਰ ਲੈਂਦਾ ਜਾਂ ਕੋਈ ਗੱਲ ਹੋ ਜਾਂਦੀ ਤੇ ਤੁਸੀਂ ਆਪ ਹੀ ਅਰਦਾਸ ਕਰ ਰਹੇ ਹੋ ਇਸ ਲਈ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਇਨਾ ਵੱਡਾ ਅਹੁਦਾ ਹੋਵੇ ਤੇ ਬੰਦਾ ਪਤਿਤ ਦੀ ਅਰਦਾਸ ਕਰੇ ਇਹ ਸੋਭਾ ਨਹੀਂ ਦਿੰਦਾ ਜੇ ਸੋਭਾ ਦਿੰਦਾ ਤੇ ਆਪ ਕਿਰਪਾ ਕਰਕੇ ਦੱਸ ਦਿਓ ਕਿ ਇਹ ਗੱਲ ਸੋਭਾ ਦਿੰਦੀ ਹੈ ਫਿਰ ਤੁਸੀਂ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਤੇ ਇਲਜ਼ਾਮ ਵੀ ਲਾ ਰਹੇ ਹੋ ਕਿ ਉਹਨਾਂ ਕੋਲ ਹੀ ਪੈਨ ਡਰਾਈਵ ਸੀ ਇਕੋ ਹੀ ਪੈਨ ਡਰਾਈਵ ਸੀ ਤੇ ਇਹ ਵੀਡੀਓ ਲੀਕ ਕਿਵੇਂ ਹੋਈ ਹੈ ਇਹਦਾ ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਜੱਤਦਰ ਸ੍ਰੀ ਅਕਾਲ ਤਖਤ ਸਾਹਿਬ ਰਿਲਾਈਏਬਲ ਨਹੀਂ ਉਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਕਿ ਉਹ ਗੋਪਨੀਯ ਗੱਲਾਂ ਹੋ ਲੀਕ ਕਰਦੇ ਨੇ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਇਹ ਗੱਲ ਆਪਣੇ ਤੱਕ ਹੀ ਰੱਖੋ ਤੇ ਜ਼ਿਆਦਾ ਚੰਗਾ ਸਤਕਾਰਯੋਗ ਸਿੰਘ ਸਾਹਿਬ ਜਾਨੀ ਰੁਕबीर ਸਿੰਘ ਜੀ ਤੇ ਇਹ ਇਲਜ਼ਾਮ ਨਾ ਲਾਓ ਹੋ ਸਕਦਾ ਤੁਹਾਡੇ ਕਿਸੇ ਚਾਹਤੇ ਨਹੀਂ ਇਹ ਵੀਡੀਓ ਜਿਹੜੀ ਲੀਕ ਕੀਤੀ ਹੋਵੇ ਪਰ ਤੁਸੀਂ ਇਲਜ਼ਾਮ ਸਿੱਧਾ-ਸਿੱਧਾ ਕਿ ਸਰਵੋੱਚ ਪਦਵੀ ਸ੍ਰੀ ਦਰਬਾਰ ਸਾਹਿਬ ਹੜਗੰਥੀ ਪ੍ਰਮੁਖ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਅਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਇਹ ਇਲਜ਼ਾਮ ਲਾਇਆ ਕਿ ਉਹਨਾਂ ਨੇ ਉਹ ਵੀਡੀਓ ਲੀਕ ਕੀਤੀ ਹੈ ਦਾ ਮਤਲਬ ਉਹ ਗੁਨਾਹਗਾਰ ਨੇ ਉਹਨਾਂ ਨੇ ਤੁਹਾਡੀ ਗੋਪਨੀਯ ਵੀਡੀਓ ਜਿਹੜੀ ਉਹਨਾਂ ਨੇ ਲੀਕ ਕੀਤੀ ਹੈ ਅਸੀਂ ਸਿੰਘ ਸਾਹਿਬ શ્રી ਮਹਾਨ ਗੰਨੀਰ ਕੁਬੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਪ੍ਰਮੁਖ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਪਤਾ ਨਹੀਂ ਉਹਨਾਂ ਦੀ ਕਿੰਨੀ ਬੰਦਗੀ ਹੋਵੇਗੀ ਜੋ ਦੋ ਪਦਵੀਆਂ ਗੁਰੂ ਨੇ ਉਹਨਾਂ ਦੀ ਝੋਲੀ 'ਚ ਪਾਈਆਂ ਨੇ ਉਹਨਾਂ ਤੇ ਇਲਜ਼ਾਮ ਲਾਉਣਾ ਕਦਾ ਚਿਤ ਵੀ ਜਿਹੜਾ ਉਚਿਤ ਨਹੀਂ ਸਮਝਿਆ ਜਾਏਗਾ ਜਿਹੜੀ ਤੀਸਰੀ ਗੱਲ ਹੈ ਉਹ ਇਹ ਹੈ ਕਿ ਤੁਹਾਡੇ ਤੇ ਇਨਕੁਆਰੀ ਬਿਠਾ ਦਿੱਤੀ ਗਈ ਹੈ ਤੁਸੀਂ ਇਨਕੁਆਰੀ ਨੂੰ ਫੇਸ ਕਰੋ ਬਲਕਿ ਤੁਸੀਂ ਖੁਦ ਕਹੋ ਵੀ ਪਬਲੀਕਲੀ ਕਹੋ ਵੀ ਕੋਈ ਕੱਟ ਤੁਹਾਡੇ ਸਬੰਧ ਵਿੱਚ ਨਾ ਕੀਤਾ ਜਾਵੇ ਤੇ ਨਾ ਚੈਲੰਜ ਕੀਤਾ ਜਾਵੇ ਤੁਸੀਂ ਖੁਦ ਇਹ ਗੱਲ ਕਹੋ ਕਿ ਬਈ ਇਨਕੁਆਰੀ ਬੈਠੀ ਹੈ ਮੈਂ ਇਨਕੁਆਰੀ ਫੇਸ ਕਰਾਂਗਾ ਜਿਹੜੇ ਸੱਚੇ ਹੁੰਦੇ ਨੇ ਉਹਨਾਂ ਨੂੰ ਇਨਕੁਆਰੀਆਂ ਤੋਂ ਘਬਰਾਉਣ ਦੀ ਲੋੜ ਨਹੀਂ ਹੁੰਦੀ ਸਭੋ ਵਧੀਆ ਹੋਰ ਨਿੱਖਰ ਕੇ ਜਿਹੜੇ ਨੇ ਉਹ 24 ਕੈਰਟ ਬਣ ਕੇ ਸੰਗਤ ਦੇ ਸਾਹਮਣੇ ਆਉਂਦੇ ਨੇ ਹੋਰ ਜ਼ਿਆਦਾ ਉਹਨਾਂ ਦੀ ਚਮਕ ਹੁੰਦੀ ਹੈ ਸੋਨੇ ਨੂੰ ਜੱਗ ਵਿੱਚ ਪਹੁੰਚ ਉਹਦੀ ਮੈਲ ਹੋਰ ਗਲ ਜਾਂਦੀ ਤੇ ਉਹ ਸਾਫ਼ ਹੋ ਕੇ ਸ਼ੁੱਧ ਹੋ ਕੇ ਚਮਕ ਕੇ ਦੁਨੀਆ ਦੇ ਸਾਹਮਣੇ ਆਉਂਦਾ ਹੈ ਇਸ ਕਰਕੇ ਜੇ ਤੁਹਾਡੇ ਕੋਲ ਸ਼੍ਰੀਮਾਨ ਸਿੰਘ ਸਾਹਿਬ ਜੀ ਸਚਾਈ ਹੈ ਤੇ ਨਾਥਿੰਗ ਟੂ ਵਰੀ देयर ਬਿਲਕੁਲ ਵੀ ਚਿੰਤਾ ਨਾ ਕਰੋ ਉਹ ਤੁਹਾਡਾ ਸਾਰਾ ਸੰਗਤ ਦੇ ਸਾਹਮਣੇ ਆ ਜਾਏਗਾ ਜੇ ਦੋਸ਼ੀ ਹੋ ਤਾਂ ਉਹ ਵੀ ਸਾਹਮਣੇ ਆ ਜਾਏਗਾ ਇਸ ਲਈ ਜਿੰਨਾ ਚਿਰ ਕਮਸ ਕਮ ਐਨੇ ਕਾਰਨ ਨਾ ਕਰੋ ਵੀ ਮੈਂ ਇਕੱਠ ਕਰਾਵਾਂ ਮੈਂ ਮਾਫੀ ਮੰਗਦਾ ਜੇ ਮੇਰੇ ਕੋਲੋਂ ਕੋਈ ਗਲਤ ਸ਼ਬਦ ਨਿਕਲ ਗਿਆ ਹੋਵੇ ਮੇਰੇ ਮਨ ਚ ਆਇਆ ਤੇ ਮੈਂ ਤੁਹਾਡੇ ਨਾਲ ਇਸ ਇਸ ਮਾਧਿਮਨਾਈ ਜਿਹੜਾ ਵਿਚਾਰ ਸਾਂਝੇ ਕੀਤੇ ਨੇ ਨਾਲੇ ਮੈਂ ਪੰਥ ਦੀ ਸਰਵੋੱਚ ਜਮਾਤ ਵਾਹਿਦ ਨੁਮਾਇੰਦਾ ਜਮਾਤ ਸ਼ਰਮਣੀ ਗੁਰਦਾਰ ਪ੍ਰਬੰਧਕ ਕਮੇਟੀ ਨੂੰ ਵੀ ਬੁਜਾਰਸ਼ ਕਰਾਂਗਾ ਕਿ ਉਹ ਜਿਹੜੇ ਪਾਵਨ ਹਾਲ ਨੇ ਇਸ ਤਰ੍ਹਾਂ ਦੇ ਦੀਵਾਨ ਹਸਤਾਨ ਨੇ ਉਹ ਸੋਚ ਸਮਝ ਕੇ ਵਰਤਣ ਦੇ ਆਗਿਆ ਦੇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ